ਅੱਜ ਦੇਖੋ ਜੀ, ਸਾਡੀ ਸਾਈਬਰ ਦੇ ਕ੍ਰਾਈਮ ਦੇ ਵਧਣ ਦੇ ਨਾਲ ਨਾਲ ਸਾਨੂੰ ਜੋ ਮਾਨਯੋਗ ਸਾਡੇ DIG ਸਾਹਿਬ ਤੇ SSP ਸ਼੍ਰੀ ਦੀਪਕ ਪਾਰੀਕ ਜੀ ਤੇ ਸਾਡੇ DSP madam ਜੀ ਰੁਪਿੰਦਰ ਕੌਰ ਸੋਹੀ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਸਾਡੀ ਵੱਖ-ਵੱਖ ਸਾਈਬਰ ਦੀਆਂ ਟੀਮਾਂ ਹਮੇਸ਼ਾ ਲੋਕਾਂ ਤੇ ਜਿਹੜੇ ਵੀ ਠੱਗੀਆਂ ਹੁੰਦੀਆਂ ਨੇ, ਫਰਾਡ ਹੁੰਦੇ, ਉਹਨਾਂ ਤੇ ਅਸੀਂ ਕੰਮ ਕਰ ਰਹੇ ਹੁੰਦੇ ਆ। ਤੇ ਰੀਸੈਂਟਲੀ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਕਿ ਕਿਸੇ ਅਣਜਾਣ ਬੰਦੇ ਨਾਲ ਕਿਸੇ ਨੇ ਰੇਲਵੇ ਮਹਿਕਮੇ ਵਿੱਚ ਸਰਕਾਰੀ ਨੌਕਰੀ ਲਵਾਉਣ ਦੇ ਝਾਂਸਾ ਦੇ ਕੇ ਉਹਦੇ ਤੋਂ ਠੱਗੀ ਕੀਤੀ ਹੈ, ਜਿਹਦੇ 'ਚ ਅਸੀਂ ਫਿਰ ਤਾਲਮੇਲ ਕੀਤਾ ਤੇ ਫਿਰ ਸਾਡੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੀ ਸਪੋਰਟ ਨਾਲ ਅਸੀਂ ਫਿਰ ਬੰਦੇ ਨੂੰ ਦਬਿਸ਼ ਕਰਨ ਦੀ ਰੇਡਾਂ ਕੀਤੀਆਂ, ਜਿਹਦੇ 'ਚ ਅਸੀਂ ਸਫਲ ਹੋਏ ਤੇ ਅਸੀਂ ਬੰਦੇ ਦੀ ਗ੍ਰਿਫਤਾਰੀ ਕੀਤੀ। ਤੇ ਗ੍ਰਿਫਤਾਰੀ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਕਈ ਭੋਲੇਭਾਲੇ ਲੋਕਾਂ ਨਾਲ ਇਸ ਤਰ੍ਹਾਂ ਦੇ ਵਾਅਦੇ ਕਰਕੇ ਉਹਨਾਂ ਨੂੰ ਰੇਲਵੇ 'ਚ ਨੌਕਰੀ ਲਵਾਉਣ ਦੇ ਝਾਂਸੇ ਦੇ ਕੇ ਔਨਲਾਈਨ ਪੈਸੇ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਵਾ ਲੈਂਦਾ ਸੀਗਾ ਤੇ ਫਿਰ ਆਪਣਾ ਠਿਕਾਣਾ ਬਦਲ ਦਿੰਦਾ ਸੀਗਾ। ਤੇ ਅਸੀਂ ਹੁਣ ਹੋਰ ਅੱਗੇ ਤਫਤੀਸ਼ ਕਰ ਰਹੇ ਹਾਂ ਕਿ ਉਹਨੇ ਕਿੰਨੇ ਕਿੰਨੇ ਲੋਕਾਂ ਤੋਂ ਪੈਸੇ ਲਿੱਤੇ ਨੇ ਤੇ ਹੋਰ ਇਹਦੇ ਨਾਲ ਕਿਹੜੇ ਕਿਹੜੇ ਲੋਕੀ ਰਲੇ ਹੋਏ ਨੇ। ਸਾਡੀ ਤਫਤੀਸ਼ ਜਾਰੀ ਹੈ ਤੇ ਅਸੀਂ ਹੋਰ ਇਹਦੇ 'ਚ
ਇੰਸਪੈਕਟਰ ਸਾਹਿਬ, ਇਹ ਮਿਲਦਾ ਵੀ ਸੀਗਾ ਉਹਨਾਂ ਨੂੰ ਕਿ ਜਾਂ ਫਿਰ ਫੋਨ ਤੇ ਗੱਲ ਹੁੰਦੀ ਸੀ, ਸੋਸ਼ਲ ਮੀਡੀਆ ਵਿੱਚ ਕੀ ਆਉਂਦਾ ਕਿਸ ਤਰ੍ਹਾਂ ਦਾ ਕੋਈ ਸਟ੍ਰੈਟਜੀ ਫੋਰਨ ਫਰੈਂਡਲੀ ਹੁੰਦੀ ਸੀ?
ਇਹਦੀ ਮੋਡਸ ਆਪਰੈਂਡੀ ਇਹ ਹੁੰਦੀ ਸੀਗੀ ਜੀ, ਇਹ ਜਿਵੇਂ ਭੀੜ ਭਾੜ ਵਾਲੀ ਥਾਵਾਂ ਨੇ, ਜਿਵੇਂ ਸਟੇਸ਼ਨ ਹੋ ਗਿਆ ਜਾਂ ਕੋਈ ਭੀੜ ਭਾੜ ਮਾਰਕੀਟ ਹੋ ਗਈ, ਉੱਥੇ ਜਾ ਕੇ ਇਹ ਜਿਹੜੇ ਇਹਨਾਂ ਨੂੰ ਪਤਾ ਲੱਗਦਾ ਸੀਗਾ ਕਿ ਲੋਕੀ ਨੌਕਰੀ ਦੀ ਭਾਲ ਵਿੱਚ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦਾ ਸੀਗਾ ਤੇ ਫਿਰ ਉਹਨਾਂ ਨੂੰ ਗੱਲਾਂ 'ਚ ਲੈ ਕੇ ਉਹਨਾਂ ਤੇ ਪੈਸੇ ਲੈ ਲੈਂਦਾ ਸੀਗਾ। ਕਿਸੇ ਤੇ 50,000, ਕਿਸੇ ਤੇ ਲੱਖ ਰੁਪਈਆ, ਇੱਦਾਂ ਅੱਡ ਅੱਡ ਬੰਦੇ ਦੇ ਹਿਸਾਬ ਨਾਲ ਇਹ ਉਹ ਤੋਂ ਠੱਗੀ ਕਰ ਲੈਂਦਾ ਸੀਗਾ।
ਸਰ, ਟੋਟਲ ਕਿੰਨੇ ਕੁ ਕੇਸਿਸ ਆਏ ਨੇ, ਕਿੰਨੇ ਗ੍ਰਾਮ?
ਹਜੇ ਸਾਡੇ ਕੋਲ ਇੱਕ ਕੰਪਲੇਨੈਂਟ ਆਈ ਹੈ ਕਿ ਇਹਨੇ ਉਹਦੇ ਤੋਂ 50,000 ਰੁਪਇਆ ਲਿੱਤਾ ਸੀਗਾ ਤੇ ਪਰ ਜਦੋਂ ਇਹਦੀ ਅਰੈਸਟ ਦੇ ਬਾਅਦ ਇਹਦੇ ਨਾਲ ਜਿਹੜੀ ਮੁੱਢਲੀ ਤਫਤੀਸ਼ ਹੋਈ ਹੈ, ਉਹਦੇ ਪੁੱਛਗਿੱਛ ਇਹਨੇ ਦੱਸਿਆ ਕਿ ਇਹਨੇ ਹੋਰ ਵੀ 15-20 ਲੋਕਾਂ ਤੋਂ ਠੱਗੀ ਕੀਤੀ ਹੈ।
ਸਰ, ਕਿੱਥੇ ਰਹਿਣ ਵਾਲੇ ਨੇ?
ਨਾਮ ਕੀ ਹੈ?
ਇਹ ਬੇਸਿਕਲੀ ਪਿੱਛੋਂ ਇਹਦਾ ਕਰਤਾਰਪੁਰ ਦਾ ਰਹਿਣ ਵਾਲਾ ਹੈਗਾ, ਪਰ ਹੁਣ ਇੱਥੇ ਚੰਡੀਗੜ੍ਹ 'ਚ 41 ਸੈਕਟਰ 'ਚ ਕਿਰਾਏ ਦੇ ਮਕਾਨ ਤੇ ਇਕੱਲਾ ਰਹਿ ਰਿਹਾ ਸੀਗਾ, ਜਿਹਦਾ ਨਾਮ ਸੁਮਿਤ ਹੈਗਾ।
ਨਾਮ ਕੀ ਹੈ? ਸਰ, ਨਾਲ ਕਿੰਨੇ ਗਰੁੱਪ ਮੈਂਬਰਸ ਕਿੰਨੇ ਆ ਇਕੱਲੇ?
ਹਜੇ ਦੀ ਤਫਤੀਸ਼ ਤੱਕ ਤਾਂ ਸਿਰਫ ਇਹਦਾ ਹੀ ਸਾਹਮਣੇ ਆਇਆ, ਬਾਕੀ ਇਹਦੇ ਖਾਤਿਆਂ ਦੀ ਜਾਣਕਾਰੀ ਹਾਸਲ ਕਰਨ ਤੋਂ ਬਾਅਦ ਅੱਗੇ ਕਿਹਨੂੰ ਪੈਸੇ ਟ੍ਰਾਂਸਫਰ ਹੋਰ ਕਰਦਾ ਸੀਗਾ, ਉਹ ਫਿਰ ਅੱਗੇ ਆਉਣਗੇ।
ਸਰ, ਕੈਸ਼ ਰਿਕਵਰ ਹੋਇਆ ਇੱਥੋਂ?
ਨਹੀਂ, ਕੈਸ਼ ਨਹੀਂ ਰਿਕਵਰ ਹੋਇਆ, ਕਿਉਂਕਿ ਇਹ ਛੋਟੀ ਅਮਾਉਂਟ 'ਚ ਕਰਦਾ ਸੀਗਾ ਕਈ ਕਈ ਲੋਕਾਂ ਤੋਂ ਤੇ ਫਿਰ ਇਹ ਔਨਲਾਈਨ ਹੀ ਟ੍ਰਾਂਸਫਰ ਕਰਵਾਉਂਦਾ ਸੀਗਾ।
ਕੋਈ ਫੋਨ ਵਗੈਰਾ, ਮਤਲਬ ਲੈਪਟਾਪ ਕੁਛ ਇਹੋ ਜਿਹਾ?
ਇਹਦਾ ਫੋਨ ਰਿਕਵਰ ਹੋਇਆ ਤੇ ਫੋਨ ਦੇ ਅੱਗੇ ਅਸੀਂ ਐਨਾਲਿਸਿਸ ਕਰਾ ਕੇ ਤੇ ਫਿਰ ਸਾਰੀ ਡੂੰਘਾਈ ਤੱਕ ਜਾਵਾਂਗੇ।
ਕੋਈ ਕਾਗਜ਼ ਵੀ ਮਿਲੇ ਸੀ, ਡਾਕੂਮੈਂਟਸ ਵਗੈਰਾ, ਸਰਟੀਫਿਕੇਟ ਦਾ?
ਇਹ ਜਿਵੇਂ ਲੋਕਾਂ ਨੂੰ ਠੱਗੀ ਦਾ ਝਾਂਸਾ ਦਿੰਦਾ ਸੀਗਾ ਤੇ ਫਿਰ ਉਹ ਲੋਕਾਂ ਨੂੰ ਕਿਸੇ ਹੋਰ ਤੀਸਰੇ ਬੰਦੇ ਦੇ ਡਾਕੂਮੈਂਟ ਤਿਆਰ ਕਰਕੇ ਰੱਖਦਾ ਸੀਗਾ ਆਪਣੇ ਕੋਲ, ਜੋ ਦਿਖਾ ਦਿੰਦਾ ਸੀਗਾ ਕਿ ਮੈਂ ਪਹਿਲਾਂ ਵੀ ਇੰਨੇ ਕੰਮ ਕਰਾਏ ਨੇ, ਉਹ ਸਾਨੂੰ ਮਿਲੇ ਨੇ, ਤੇ ਉਹਨਾਂ ਦੀ ਆਪਾਂ ਫੋਰੈਂਸਿਕ ਕਰਵਾ ਕੇ ਫਿਰ ਸਾਈਨ ਮੈਚ ਕਰਾਵਾਂਗੇ ਕਿ ਇਹਨੇ ਆਪ ਤਿਆਰ ਕੀਤੇ, ਕਿਸੇ ਹੋਰ ਤੇ ਕਰਾਏ।
ਕਿੰਨੇ ਦਾ ਪੁਲਿਸ?
2 ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਜਿਹਦੀ ਪੋਸਟ ਹੁੰਦੀ ਸੀ, ਪੀਸੀ ਦੀ ਪੋਸਟ ਜਾਂ ਕੋਈ ਇਸ ਤਰ੍ਹਾਂ ਦੀ ਕਿ ਝਾਂਸਾ ਦੇ ਕਿ ਕੀ ਜੋਬ ਲਵਾ ਦਿੱਤੀ ਜਾਂਦੀ?
ਇਹ ਬਸ ਉਹਨਾਂ ਨੂੰ ਸਿਰਫ ਕਹਿੰਦਾ ਸੀਗਾ ਕਿ ਸਰਕਾਰੀ ਰੇਲਵੇ ਮਹਿਕਮੇ 'ਚ ਸਰਕਾਰੀ ਕੋਈ ਡਰਾਈਵਰ ਦੀ ਪੋਸਟ ਜਾਂ ਪੀਐਨ ਦੀ ਪੋਸਟ ਕੁਛ ਐਦਾਂ ਦੇ ਮੈਂ ਤੁਹਾਨੂੰ ਕਰਾ ਦਾਂ।
ਇਹਨੂੰ ਅਰੈਸਟ ਕੀਤਾ ਸਰ?
ਇਹਨੂੰ ਅਰੈਸਟ ਅਸੀਂ 6 ਫੇਸ 'ਚ ਜਿੱਥੇ ਆਪਣੇ ਦਾਰਾ ਸਟੂਡੀਓ ਦੀ ਰੋਡ ਤੇ, ਕਿਉਂਕਿ ਇਹ ਜਿਹੜਾ ਸਾਡੇ ਕੋਲ ਦਰਖਾਸਤ ਕਰਤਾ ਆਇਆ ਸੀਗਾ, ਉਹਦੀ ਵੀ ਮੁਲਾਕਾਤ ਇਹਦੇ ਨਾਲ ਉੱਥੇ ਹੀ ਹੋਈ ਸੀਗੀ। ਉੱਥੇ ਬੱਸਾਂ 'ਚ ਲੋਕੀ ਉਤਰਦੇ ਨੇ, ਜਿਵੇਂ ਦੱਸਿਆ ਤੁਹਾਨੂੰ ਕਿ ਸਟੇਸ਼ਨ ਹੋਵੇ ਜਾਂ ਬੱਸ ਸਟੈਂਡ ਹੋਵੇ, ਤੇ ਉੱਥੇ ਹੀ ਫਿਰਦਾ ਹੁੰਦਾ ਸੀ ਤੇ ਉੱਥੇ ਫਿਰ ਇਹਨੂੰ
ਇਹਦਾ ਕੋਈ ਪਿਛੋਕੜ ਚੈੱਕ ਕੀਤਾ, ਕੋਈ ਪੁਰਾਣਾ ਕੋਈ ਕੇਸ ਜਾਂ ਕਿਸੇ ਹੋਰ ਕੇਸ, ਫੈਮਿਲੀ ਬੈਕਗ੍ਰਾਉਂਡ ਕੀ ਹੈ?
ਉਹ ਸਾਡੀ ਤਫਤੀਸ਼ ਹਜੇ ਜਾਰੀ ਹੈ, ਉਹ ਅਸੀਂ ਟਾਈਮ ਦੇ ਨਾਲ ਅਸੀਂ ਕਰਾਂਗੇ।
ਕੋਈ ਸਰ ਕੰਮ ਕਰਦਾ ਸੀ ਆਫੀਸ਼ੀਅਲੀ ਦੁਕਾਨ ਦੀ ਜਾਂ
ਨਹੀਂ, ਕੋਈ ਕੰਮ ਨਹੀਂ, ਨਹੀਂ, ਕੋਈ ਕੰਮ ਨਹੀਂ ਕਰਦਾ ਸੀਗਾ ਇਹ। ਬਸ ਸਟੇਸ਼ਨ ਤੇ ਘੁੰਮਣਾ, ਉੱਥੇ ਫਿਰਨਾ ਤੇ ਲੋਕਾਂ ਨਾਲ ਠੱਗੀ ਕਰਕੇ। ਇਹ ਪੜ੍ਹਿਆ ਲਿਖਿਆ 10ਵੀਂ ਪਾਸ ਹੈ।
ਕਹਿੰਦੇ ਜੀ, ਕੋਈ ਆਪਣਾ ਅਪੀਲ ਕਰਨਾ ਹੋਵੇ, ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਵੇਂ ਇਹ ਠੱਗੀ ਤੋਂ ਬਚਿਆ ਜਾ ਸਕੇ, ਕੋਈ ਅਵੇਅਰਨੈਸ ਕਰਨਾ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਸਾਡੀ ਹਮੇਸ਼ਾ ਹੀ ਅਪੀਲ ਹੁੰਦੀ ਹੈ ਆਪਣੇ ਮੀਡੀਆ ਦੇ ਥਰੂ ਤੇ ਹੋਰ ਵੀ ਮੁੱਦਿਆਂ ਤੇ ਕਿ ਜਿਹੜੇ ਲੋਕੀ ਨੇ ਆਪਣੀ ਭੋਲੀ ਭਾਲੀ ਆਪਣੀ ਮਿਹਨਤ ਦੀ ਕਮਾਈ ਹੈਗੀ ਹੈ, ਉਹ ਇੱਦਾਂ ਲੋਕਾਂ ਦੇ ਚੁੰਗਲ ਜਾ ਕੇ ਨਾ ਆਪਣੇ ਕਿਤੇ ਗਵਾਉਣ। ਤੇ ਜੇ ਕਿਸੇ ਨਾਲ ਗਲਤੀ ਨਾਲ ਕੋਈ ਠੱਗੀ ਹੁੰਦੀ ਹੈ ਜਾਂ ਕਿਸੇ ਵੀ ਕਿਤੇ ਜਾਲ 'ਚ ਫਸਦਾ ਹੈ, ਤਾਂ ਸਾਡਾ ਸਰਕਾਰ ਨੇ ਪੋਰਟਲ ਬਣਿਆ ਹੋਇਆ, 1930 ਤੇ ਕਾਲ ਕਰ ਸਕਦੇ ਨੇ ਜਾਂ cybercrime.gov.in ਤੇ ਮੇਲ ਕਰ ਸਕਦੇ ਜਾਂ ਫਿਰ cyber crime police station phase 7 'ਚ ਜਾ ਕੇ ਆਪਣੀ ਦਰਖਾਸਤ ਦੇ ਸਕਦੇ ਹਨ।